ਵਾਹਿਗੁਰੂ ਸਾਹਿਬ ਜੀਓ। ਰਾਮਕਲੀ ਮਹੱਲਾ ਪੰਜਵਾ। ਈਂਧਨ ਤੇ ਬੈਸੰਤਰ ਭਾਗੈ।
ਥੋੜ੍ਹਾ ਚਿਹਰਾ ਨੂੰ ਰੱਖ ਮਹਾਰਾਜ ਤੁਸੀਂ ਬੋਲੋ।
ਰਾਮਕਲੀ ਮਹੱਲਾ ਪੰਜਵਾ। ਈਂਧਨ ਤੇ ਬੈਸੰਤਰ ਭਾਗੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਸਤਿਗੁਰੂ ਦੀ ਸਾਜੀ ਨਵਾਜੀ ਗੁਰੂ ਖਾਲਸਾ ਸਾਧ ਸੰਗਤ ਜੀਓ, ਆਪ Kirtan ਦਾ ਰਸ ਮਾਣਿਆ ਹੈ। ਉਸ ਤੋਂ ਉਪਰੰਤ ਸਤਿਗੁਰੂ ਮਹਾਰਾਜ ਸਾਹਿਬ ਜੀ ਦੀ ਜੋ ਪਰਮ ਪਵਿੱਤਰ ਪਰਸੋਂ ਸ਼ਾਮ ਨੂੰ ਕਥਾ ਹੋਈ ਸੀ, ਪਰਸੋਂ ਸਵੇਰੇ ਸੁਬਾਹ ਕਥਾ ਹੋਈ ਸੀ, ਉਸ 'ਚ ਮਹਾਰਾਜ ਸਾਹਿਬ ਜੀ ਨੇ ਤਰਵੰਜਾ ਸ਼ਬਦ ਉਚਾਰਨ ਕੀਤੇ ਸਨ। ਹੁਣ ਚੁਰੰਜਵਾਂ ਸ਼ਬਦ ਗੁਰੂ ਸਾਹਿਬ ਆਰੰਭ ਕਰਦੇ ਹਨ। ਵਾਹਿਗੁਰੂ ਦੀ ਸਮਰੱਥਾ ਗੁਰਸਿੱਖਾਂ ਦੇ ਤਾਂ ਹੀ ਦੱਸਦੇ ਹੈ ਕਿ ਐਸਾ ਸਮਰੱਥ ਹਰ ਜੀਉ ਆਪ, ਇਹੋ ਜਿਹਾ ਸਮਰੱਥ ਪਰਮੇਸ਼ਵਰ ਹੈ ਜਿਹਦੀ ਸਮਰੱਥਾ ਗੁਰਸਿੱਖਾਂ ਦੇ ਤਾਂ ਹੀ ਵਰਣਨ ਕਰਦੇ ਹਨ। ਐਵੇਂ ਭਰਮ 'ਚ ਪੈ ਕੇ ਕਿਤੇ ਪਰਮੇਸ਼ਵਰ ਤੋਂ ਬੇਮੁਖ ਨਾ ਹੋ ਜਿਓ, ਉਹ ਸਰਬ ਕਲਾ ਸਮਰੱਥ ਹੈ।
ਈਂਧਨ ਤੇ ਬੈਸੰਤਰ ਭਾਗੈ।
ਦੇਖੋ ਪਰਮੇਸ਼ਰ ਦੀ ਸਮਰੱਥਾ, ਈਂਧਨ ਤੇ ਬੈਸੰਤਰ ਭਾਗੈ। ਲੱਕੜਾਂ ਜਿਹੜੀਆਂ ਹਨ, ਸਾਰੀ ਅਠਾਰਾਂ ਭਾਰ ਬਨਾਸਪਤੀ ਹੈ ਜਿੰਨੀ, ਇਹਦੇ 'ਚ ਸਮਾਨ ਅਗਨੀ ਰਹਿੰਦੀ ਹੈ। ਸਮਾਨ ਅਗਨੀ ਦੇ ਰਹਿੰਦਿਆਂ ਹੋਇਆਂ ਬਿਰਛ ਸਾਰੇ ਫਲਦੇ ਆ, ਫੁੱਲਦੇ ਆ ਅਤੇ ਪੱਤਰੇ ਹੁੰਦੇ ਆ, ਛਾਇਆ ਹੁੰਦੀ ਹੈ। ਇਉਂ ਸਾਰੀ ਬਨਾਸਪਤੀ ਤੋਂ ਲੋਕ ਬਰੋਸਾ ਰਹੇ ਹੈ। ਇਹ ਲੱਕੜਾਂ ਦੇ ਵਿੱਚ ਅੱਗ ਰਹਿੰਦੀ ਹੋਈ ਅੱਗ ਸਾੜਦੀ ਨਹੀਂ ਹੈ, ਵਿੱਚ ਹੀ ਸਮਾਨ ਅਗਨੀ ਹੈ। ਇਸ ਪ੍ਰਕਾਰ ਇਹਨਾਂ ਲੱਕੜਾਂ ਤੋਂ ਵਾਹਿਗੁਰੂ ਦੀ ਸਮਰੱਥਾ ਕਰਕੇ ਅੱਗ ਵਿੱਚੇ ਰਹਿੰਦੀ ਹੋਈ ਲੱਕੜਾਂ ਨੂੰ ਸਾੜਦੀ ਨਹੀਂ, ਉਹ ਮਹਾਰਾਜ ਦੇ ਭੈ ਕਰਕੇ ਭੱਜੀ ਰਹਿੰਦੀ, ਡਰੀ ਰਹਿੰਦੀ ਹੈ।
ਮਾਟੀ ਕੋ ਜਲ ਦਹਿ ਦਿਸ ਤਿਆਗੈ।
ਹੋਰ ਵੇਖੋ ਮਹਾਰਾਜ ਦੀ ਸਮਰੱਥਾ, ਜਿਹੜੀ ਮਿੱਟੀ ਹੈ, ਧਰਤੀ ਹੈ, ਇਹ ਉਣੰਜਾ ਕਰੋੜ ਯੋਜਨ ਮੰਨੀ ਹੈ, ਇਹਦੇ ਵਿੱਚ ਪਾਣੀ ਚਾਰ ਚੁਫੇਰੇ ਇਸਦੇ ਹੈ। ਇਹ ਮਿੱਟੀ ਉਸੇ ਤਰ੍ਹਾਂ ਟਿਕੀ ਹੋਈ ਹੈ, ਵਿੱਚੇ ਧਰਤੀ ਜਿਹੜੀ ਹੈ ਪਾਣੀ ਦਸ ਦਸ ਛੱਡ ਕੇ ਪਾਸੇ ਹੋ ਜਾਂਦਾ ਹੈ। ਇਹ ਵੀ ਵਾਹਿਗੁਰੂ ਦੀ ਸਮਰੱਥਾ ਕਰਕੇ ਹੈ, ਧਰਤੀ ਨੂੰ ਪਾਣੀ ਨਹੀਂ ਡੋਬਦਾ। ਪਰਮੇਸ਼ਰ ਦੀ ਸਮਰੱਥਾ ਇਹੀ ਜਿਹੀ ਹੈ, ਜਿਹਦੇ ਹੁਕਮ ਵਿੱਚ ਨਹੀਂ ਮਿੱਟੀ ਨੂੰ ਖੋਰ ਦੇਵੇ, ਡੋਬ ਲਵੇ, ਵਿੱਚ ਪਾਣੀ ਦਸ ਹਜ਼ਾਰ ਗੁਣਾ ਜ਼ਿਆਦਾ ਹੈ ਧਰਤੀ ਨਾਲੋਂ, ਫਿਰ ਵੀ ਇਹ ਪਾਣੀ ਮਿੱਟੀ ਦੇ ਚਾਰ ਚੁਫੇਰੇ ਭੱਜਿਆ ਰਹਿੰਦਾ, ਤਿਆਗ ਜਾਂਦਾ ਹੈ। ਜਿੱਥੇ ਮਿੱਟੀ ਦਾ ਢੇਰ ਲੱਗ ਜੇ ਪਾਣੀ ਪਾਸੇ ਹੋ ਜਾਂਦਾ ਹੈ। ਇਹ ਵਾਹਿਗੁਰੂ ਦੀ ਐਸੀ ਸਮਰੱਥਾ ਹੈ, ਤੱਤਾਂ ਤੇ ਵੀ ਜਿਸ ਦਾ ਹੁਕਮ ਚੱਲਦਾ ਹੈ।
ਊਪਰ ਚਰਨ ਆਕਾਸ।
ਹੋਰ ਵੇਖੋ ਬਿਰਛਾਂ ਦੇ ਜਿਹੜੇ ਆ ਲਗਰਾਂ, ਇਹ ਚਰਨ ਹਨ ਜੀ, ਤੇ ਥੱਲੇ ਆਕਾਸ਼ ਸਿਰ ਹੈ, ਮੁੱਢ ਥੱਲੇ ਆ ਸਾਰਿਆਂ ਬਿਰਛਾਂ ਦੇ, ਤੇ ਤੁਹਾਨੂੰ ਪੈਰ ਕੀਤੇ ਲਗਰਾਂ ਸਾਰੀਆਂ। ਇਸ ਪ੍ਰਕਾਰ ਮਹਾਰਾਜ ਨੂੰ ਮੂਧੇ ਇਹ ਬਿਰਛ ਖੜੇ ਕਰਕੇ ਸਾਰੀ ਬਨਾਸਪਤੀ ਸਰਸਬਜ਼ ਕੀਤੀ ਹੈ।
ਘਟ ਮਹਿ ਸਿੰਧ ਕੀਓ ਪਰਗਾਸ।
ਇਸੇ ਪ੍ਰਕਾਰ ਸਾਧ ਸੰਗਤ ਜੀ ਘਟ ਮੈਂ ਹੁਕਮ ਰੂਪੀ ਘੜੇ 'ਚ ਆ ਜਿਹੜਾ ਸਮੁੰਦਰ ਹੈ ਇਹ ਪ੍ਰਗਟ ਕੀਤਾ। ਉਸ ਸੱਤੇ ਸਮੁੰਦਰ ਹੁਕਮ ਰੂਪੀ ਘੜੇ 'ਚ ਖੜੋਤੇ ਹਨ। ਇਉਂ ਘਟ ਦੇ ਵਿੱਚ ਸਾਰੇ ਸਮੁੰਦਰਾਂ ਨੂੰ ਹੁਕਮ ਰੂਪੀ ਘੜੇ 'ਚ ਸਾਰਿਆਂ ਦਾ ਪ੍ਰਕਾਸ਼ ਪਾ ਕੇ ਰੱਖਿਆ ਹੋਇਆ ਹੈ। ਇਸੇ ਪ੍ਰਕਾਰ ਘਟ ਜੋਨੀ ਜੋ ਅਗਸਤ ਸੀ, ਉਹਨ ਸਮੁੰਦਰ ਦੇ ਤਾਈਂ ਪੀ ਲਿਆ ਸੀ ਅਤੇ ਫੇਰ ਜੋ ਜੀ ਜੰਤ ਕਲਾਉਣ ਲੱਗੇ ਉਹ ਲਘੂ ਸ਼ੰਕਾ ਦੇ ਰਾਹੀਂ ਛੱਡਿਆ ਸੀ। ਇਉਂ ਖਾਰਾ ਸਮੁੰਦਰ ਮੰਨਿਆ ਗਿਆ। ਇਹ ਘਟ ਜੋਨੀ ਅਗਸਤ ਮੁਨੀ ਦੇ ਪੇਟ ਵਿੱਚ ਸਮੁੰਦਰ ਮਹਾਰਾਜ ਨੂੰ ਟਿਕਾ ਕੇ ਫਿਰ ਉਹਦੇ 'ਚੋਂ ਪ੍ਰਕਾਸ਼ ਕੀਤਾ ਸੀ, ਪ੍ਰਗਟ ਕੀਤਾ ਸੀ। ਇਹ ਵੀ ਵਾਹਿਗੁਰੂ ਦੀ ਬੜੀ ਭਾਰੀ ਸਮਰੱਥਾ ਹੈ।
ਐਸਾ ਸਮਰਥ ਹਰ ਜੀਉ ਆਪ।
ਇਹੋ ਜਿਹਾ ਉਹ ਭਾਈ ਸਰਬ ਕਲਾ ਸਮਰੱਥ ਪਰਮੇਸ਼ਰ ਹੈ ਹਰੀ।
ਨਿਮਖ ਨਾ ਬਿਸਰੈ ਜੀ ਭਗਤਨ ਕੈ।
ਭਗਤਾਂ ਦੇ ਹਿਰਦਿਆਂ 'ਚੋਂ ਅੱਖ ਦਾ ਖੋਲਣ ਮੀਚਣ ਜਿੰਨਾ ਚਿਰ ਵੀ ਕਦੇ ਭੁੱਲਦਾ ਨਹੀਂ ਹੈ।
ਆਠ ਪਹਿਰ ਮਨ ਤਾ ਕਉ ਜਾਪ।
ਹੇ ਮੇਰੇ ਮਨਾ, ਅੱਠੇ ਪਹਿਰ ਉਸ ਵਾਹਿਗੁਰੂ ਦਾ ਜਾਪ ਕਰਿਆ ਕਰ, ਇਹੋ ਜਿਹਾ ਉਹ ਸਮਰੱਥ ਪਰਮੇਸ਼ਰ ਹੈ।
ਰਹਾਉ।
ਫੇਰ ਪੜੋ।
ਈਂਧਨ ਤੇ ਬੈਸੰਤਰ ਭਾਗੈ।
ਦੇਖੋ ਕਹਿੰਦੇ ਇਹਨਾਂ ਲੱਕੜੀ ਵਾਂਗੂ ਜੜ ਸਰੀਰ ਹੁੰਦਾ ਹੈ ਮਾਤਾ ਦੇ ਗਰਭ ਵਿੱਚ ਬੱਚੇ ਦਾ। ਮਾਤਾ ਦੇ ਗਰਭ ਦੀ ਜਿਹੜੀ ਅੱਗ ਹੈ ਬੱਚੇ ਨੂੰ ਸਾੜਦੀ ਨਹੀਂ, ਫੁੱਲ ਨਾਲੋਂ ਵੀ ਨਰਮ ਹੁੰਦਾ ਹੈ। ਉਹ ਮਾਤਾ ਦੇ ਗਰਭ ਦੀ ਅੱਗ ਰੋੜ ਖਾਧੇ ਹੋਏ ਮਾਤਾ ਦੇ ਹਜਮ ਕਰ ਦਿੰਦੀ ਹੈ ਅਤੇ ਉਹ ਬਸੰਤਰ ਅਗਨੀ ਜਿਹੜੀ ਹੈ ਬੱਚੇ ਨੂੰ ਸਾੜ ਨਹੀਂ ਸਕਦੀ। ਇਸ ਪ੍ਰਕਾਰ ਸਾਧ ਸੰਗਤ ਜੀ ਬੱਚੇ ਦੇ ਦਸੋਂ ਦਸਾਂ 'ਚ ਚਾਰ ਚੁਫੇਰੇ ਲੱਕੜ ਵਰਗਾ ਜਿਹੜਾ ਜੜ ਹੁੰਦਾ ਹੈ, ਉਹਦੇ ਦਸੋਂ ਦਸਾਂ 'ਚ ਅੱਗ ਪਾਸੇ ਭੱਜੀ ਰਹਿੰਦੀ ਹੈ। ਰੋੜ ਖਾਧੇ ਜਿਸ ਮਾਤਾ ਦੇ ਹਜਮ ਹੋ ਜਾਂਦੇ ਹੈ। ਐਡੀ ਜਖੜਾ ਜਖੜਾ ਅਗਨੀ ਤੇਜ਼ ਹੁੰਦੀ ਹੈ, ਐਡੀ ਸਮਰੱਥਾ ਉਸ ਪਰਮੇਸ਼ਰ ਦੀ।
ਮਾਟੀ ਕਉ ਜਲ ਦਹਿ ਦਿਸ ਤਿਆਗੈ।
ਫਿਰ ਮਿੱਟੀ ਵਰਗੀ ਦੇਹ ਹੁੰਦੀ ਹੈ ਨਾ ਜੜ ਪੰਜਾਂ ਤੱਤਾਂ ਦੀ। ਮਾਤਾ ਦੇ ਗਰਭ ਵਿੱਚ ਜਿਹੜਾ ਮਾਈ ਮਾਤਾ ਦਾ ਪਾਣੀ ਪੀਤਾ ਹੋਇਆ ਉਹਨੂੰ ਗਾਲਦਾ ਨਹੀਂ। ਦਸੋਂ ਦਸਾਂ ਚਾਰ ਚੁਫੇਰੇ ਤਿਆਗ ਦਿੰਦਾ, ਬੱਚੇ ਦੀ ਰੱਖਿਆ ਗਰਭ ਵਿੱਚ ਮਹਾਰਾਜ ਸਾਹਿਬ ਕਰਦੇ ਹਨ।
ਊਪਰ ਚਰਨ ਤਲੈ ਆਕਾਸ।
ਦੇਖੋ ਬੱਚਾ ਉਦੋਂ ਮੁਖ ਤਲੇ ਪੈਰ ਉੱਪਰੇ ਬਸੰਦੋ ਕੋਥੜੇ ਥਾਂ ਹੈ, ਨਾਨਕ ਸੋ ਧਣੀ ਕਿਉ ਵਿਸਾਰੇ ਉਹਦੇ ਜਿਸ ਦੇ ਨਾਂ ਹੈ। ਪੈਰ ਤਾਹਾਂ ਨੂੰ ਆਕਾਸ਼ ਦੀ ਨਹੀਂ ਚਰਨ ਹੁੰਦੇ ਆ ਅਤੇ ਥੱਲੇ ਨੂੰ ਆਕਾਸ਼ ਸਿਰ ਹੁੰਦਾ, ਬੱਚੇ ਦਾ ਉਲਟਾ ਲਮਕਦਾ ਹੈ, ਗਰਭ ਵਿੱਚ ਤਪੱਸਿਆ ਕਰਦਾ ਹੈ।
ਘਟ ਮਹਿ ਸਿੰਧ ਘਟ ਮਹਿ ਸਿੰਧ ਕੀਓ ਪਰਗਾਸ।
ਇਉਂ ਘਟ ਮਾਤਾ ਦੇ ਗਰਭ ਵਿੱਚ ਸਿੰਧ ਰੂਪ ਜੋ ਸਮੁੰਦਰ ਪਰਮੇਸ਼ਰ ਹੈ, ਉਸ ਬੱਚੇ ਦਾ ਰਖਤ ਬਿੰਦ ਦਾ ਬਣਿਆ ਹੋਇਆ ਸਰੀਰ ਸੀ। ਇਹਦਾ ਪ੍ਰਕਾਸ਼ ਆਪਦੀ ਜੋਤ ਪਾ ਕੇ, ਮਾਟੀ ਮੈਂ ਜੋਤ ਰੱਖੀ ਨਵਾਜ, ਆਪਦੀ ਜੋਤ ਪਾ ਕੇ ਪ੍ਰਕਾਸ਼ ਕਰ ਦਿੱਤਾ ਹੈ। ਸੌ ਜਨਮ ਦਾ ਗਿਆਨ ਬੱਚੇ ਨੂੰ ਮਾਤਾ ਦੇ ਗਰਭ ਵਿੱਚ ਹੁੰਦਾ ਹੈ ਅਤੇ ਜਦੋਂ ਜੰਮਦਾ ਉਸ ਵੇਲੇ ਲਿਵ ਛੁੱਟ ਜਾਂਦੀ ਹੈ। ਲਿਵ ਛੁੱਟਣੇ ਕਰਕੇ ਸਾਰਾ ਗਿਆਨ ਧਿਆਨ ਭੁੱਲ ਜਾਂਦਾ ਹੈ।
ਐਸਾ ਸਮਰਥ ਹਰ ਜੀਉ ਆਪ।
ਇਹੋ ਜਿਹਾ ਉਹ ਸਰਬ ਕਲਾ ਸਮਰੱਥ ਹੈ ਹਰੀ ਅਕਾਲ ਪੁਰਖ ਵਾਹਿਗੁਰੂ ਪਿਆਰਿਓ ਆਪੇ।
ਨਿਮਖ ਨਾ ਬਿਸਰੈ ਜੀ ਭਗਤਨ ਕੈ।
ਭਗਤਾਂ ਦੇ ਤਾਂ ਹਿਰਦੇ 'ਚ ਹਰ ਵਕਤ ਵਸਿਆ ਰਹਿੰਦਾ ਹੈ। ਭਗਤਾਂ ਦੇ ਵਿੱਚੋਂ ਨਿਮਖ ਮਾਤਰ ਵੀ ਭੁੱਲਦਾ ਨਹੀਂ ਹੈ, ਚੇਤੇ ਕਰਦੇ ਰਹਿੰਦੇ ਹਨ।
ਆਠ ਪਹਿਰ ਮਨ ਤਾ ਕਉ ਜਾਪ।
ਆਪਾਂ ਵੀ ਆਪਣੇ ਮਨ ਨੂੰ ਸਿੱਖਿਆ ਦਈਏ, ਹੇ ਮੇਰੇ ਮਨਾ, ਜਿਵੇਂ ਭਗਤਾਂ ਦੇ ਦਿਲ 'ਚ ਵਸਿਆ ਹੋਇਆ, ਤੂੰ ਵੀ ਅੱਠੇ ਪਹਿਰ ਮਹਾਰਾਜ ਦੇ ਨਾਮ ਦਾ ਜਾਪ ਕਰ, ਤੈਨੂੰ ਵੀ ਭੁੱਲੇ ਨਾ।
ਰਹਾਉ। ਪ੍ਰਥਮੇ ਮਾਖਨ ਪਾਛੈ ਦੂਧ।
ਜਦੋਂ ਬੱਚਾ ਮਾਤਾ ਦੇ ਗਰਭ ਵਿੱਚ ਹੁੰਦਾ ਹੈ, ਉਦੋਂ ਮਾਤਾ ਦੇ ਅਸਤਨਾਂ ਵਿੱਚ ਕੋਈ ਚੀਜ਼ ਨਹੀਂ ਹੁੰਦੀ ਅਤੇ ਫਿਰ ਮੱਖਣ ਦੀ ਨਿਆਈ ਜੰਮਿਆ ਹੋਇਆ ਦੁੱਧ ਮਾਤਾ ਦੇ ਬੌਲੀ ਦੀ ਨਿਆਈ ਅਸਤਨਾਂ 'ਚ ਹੁੰਦਾ ਹੈ ਅਤੇ ਫਿਰ ਜਦੋਂ ਬੱਚਾ ਜੰਮ ਪੈਂਦਾ ਹੈ, ਉਹ ਬੌਲੀ ਤੋਂ ਮੱਖਣ ਵਰਗਾ ਜਿਹੜਾ ਜੰਮਿਆ ਦੁੱਧ ਹੁੰਦਾ ਹੈ, ਬੌਲੀ ਬਣਿਆ ਹੋਇਆ, ਉਦੋਂ ਦੁੱਧ ਬਣ ਜਾਂਦਾ ਹੈ। ਉਸ ਦੇ ਨਾਲ ਬੱਚੇ ਦੀ ਪ੍ਰਤਪਾਲਾ ਮਹਾਰਾਜ ਸਾਹਿਬ ਕਰਦੇ ਹਨ।
ਮੈਲੂ ਕੀਨੋ ਸਾਬਨ ਸੂਧ।
ਵੇਖੋ ਮੈਲੂ ਮੈਲਾ ਸੀ ਨਾ ਰਖਤ ਤੇ ਬਿੰਦ ਕੀ ਚੀਜ਼ ਹੈ ਭੈੜੀ, ਵੇਖਣ ਨੂੰ ਚਿੱਤ ਨਹੀਂ ਕਰਦਾ। ਇਸ ਮੈਲੀ ਚੀਜ਼ ਤੋਂ ਇਹਦਾ ਸਰੀਰ ਕਾਇਮ ਕੀਤਾ ਹੈ ਮਹਾਰਾਜ ਜੀ ਨੇ। ਫਿਰ ਮੈਲੂ ਮੈਲਾ ਸਰੀਰ ਸੀ ਰਖਤ ਬਿੰਦ ਦਾ, ਪੰਜਾਂ ਤੱਤਾਂ ਦੀ ਮਿੱਟੀ ਦਾ, ਇਹਨੂੰ ਸਾਬਣ ਨਾਲੋਂ ਪਵਿੱਤਰ ਬਣਾ ਕੇ ਵਿਖਾਤਾ। ਸੱਚੇ ਪਾਤਸ਼ਾਹ ਨੇ ਜੋ ਜਨਮ ਦਿੱਤਾ, ਬੜਾ ਸ਼ੁੱਧ ਪਵਿੱਤਰ ਸਰੀਰ ਮੰਨਿਆ ਗਿਆ।
ਭੈ ਤੇ ਨਿਰਭਉ ਡਰਤਾ ਫਿਰੈ।
ਅੱਗੇ ਸਾਧ ਸੰਗਤ ਜੀ, ਪਰਮੇਸ਼ਰ ਦੇ ਭੈ ਕਰਕੇ ਗਰਭ ਦੇ ਵਿੱਚ ਸੌ ਜਨਮ ਦਾ ਗਿਆਨ ਸੀ, ਪਰੋਹ ਗਿਆਨ ਸੀ ਅਤੇ ਭੈ ਕਰਕੇ ਸਾਧ ਸੰਗਤ ਜੀ ਉਸ ਵਕਤ ਮਹਾਰਾਜ ਦੇ ਭੈ ਕਰਕੇ ਸਰਜੀਤ ਸੀ, ਅੱਗ ਸਾੜ ਨਹੀਂ ਸਕਦੀ। ਹੁਣ ਜਦੋਂ ਜਨਮ ਧਾਰ ਲਿਆ
ਡਰਤਾ ਫਿਰੈ, ਭੈ ਤੇ ਨਿਰਭਉ ਡਰਤਾ ਫਿਰੈ।
ਨਿਰਭਉ, ਹੁਣ ਇਹ ਨਿਰਭਉ ਹੋ ਗਿਆ, ਕਹਿੰਦਾ ਮੈਨੂੰ ਕਿਹਦਾ ਡਰ ਹੈ? ਵਾਹਿਗੁਰੂ ਦੇ ਭੈ ਵੱਲੋਂ ਨਿਰਭਉ ਹੋ ਗਿਆ ਤੇ ਸੱਤ ਪ੍ਰਕਾਰ ਦੇ ਭੈ ਕਰਕੇ ਡਰਦਾ ਫਿਰਦਾ। ਇਹ ਭੈ ਭੈ ਪਰਲੋਕ ਭੈ ਜਨਮ ਵੇਦਨਾ ਜਾਤ, ਅਰ ਰਖਿਆ ਗੁਪਤ ਭੈ ਅਕਸ ਪਤ ਮਾਤਰ ਭੈ ਸਾਤ। ਇਉਂ ਸੱਤ ਪ੍ਰਕਾਰ ਦੇ ਡਰਾਂ ਤੋਂ ਡਰਦਾ ਫਿਰਦਾ ਹੈ ਅਤੇ ਵਾਹਿਗੁਰੂ ਦੇ ਭੈ ਵੱਲੋਂ ਕਹਿੰਦਾ ਮੈਨੂੰ ਭੈ ਕਰਨ ਦੀ ਲੋੜ ਹੀ ਨਹੀਂ ਹੈ, ਐਡਾ ਨਿਡਰ ਹੋਇਆ ਫਿਰਦਾ ਹੈ।
ਹੋਂਦੀ ਕਉ ਅਣਹੋਂਦੀ ਹਿਰੈ।
ਹੋਂਦ ਰੂਪ ਕੌਣ ਹੈ? ਮੌਤ ਦਾ ਸਮਾਂ ਹੈ ਸਾਧ ਸੰਗਤ ਜੀ, ਅੰਤ ਦਾ ਸਮਾਂ। ਉਸ ਮੌਤ ਦੇ ਸਮੇਂ ਨੂੰ ਅਣਹੋਈ ਵੇਖਦਾ ਕਿ ਮੈਂ ਨਹੀਂ ਮਰਨਾ, ਲੋਕ ਮਰ ਜਾਣਗੇ। ਇਹ ਅਣਹੋਇਆ ਸਮਝੀ ਬੈਠਾ ਆਪਣੀ ਮੌਤ ਨੂੰ।
ਦੇਹੀ ਗੁਪਤ ਵਿਦੇਹੀ ਦੀਸੈ।
ਹੋਂਦੀ ਕੋ ਹੋਂਦ ਰੂਪ ਮੌਤ ਨੂੰ ਤਾਂ ਅਣਹੋਈ ਵੇਖਦਾ ਹੈ, ਤੇ ਅਣਹੋਈ ਜਿਹੜਾ ਜੀਵਨ ਹੈ ਉਹਨੂੰ ਹੋਂਦ ਰੂਪ ਵੇਖਦਾ ਹੈ।
ਦੇਹੀ ਗੁਪਤ ਵਿਦੇਹੀ ਦੀਸੈ।
ਦੇਖੋ, ਦੇਹਾਂ ਦਾ ਮਾਲਕ ਪਰਮੇਸ਼ਰ ਜਿਹਦੀ ਸੱਤਾ ਨਾਲ ਇਹ ਜਿਉਂਦਾ ਜਾਗਦਾ ਹੈ, ਉਹ ਤਾਂ ਗੁਪਤ ਅੰਦਰ ਹੋ ਰਿਹਾ ਹੈ, ਅਤੇ ਵਿਦੇਹੀ ਬਿਨਾਂ ਦੇਹਾਂ ਤੋਂ ਜਿਹੜਾ ਸਰੀਰ ਹੈ, ਮਿੱਥਿਆ ਦੇਹ ਹੈ, ਦ્વੈਤ ਕਰਕੇ ਇਹ ਦੇਹ ਹੀ ਦਿਸਦੀ, ਇਹਨੂੰ ਦੇਹ ਹੀ ਆਪਣੇ ਆਪ ਨੂੰ ਮੰਨੀ ਬੈਠਾ ਹੈ ਜੀਵ ਪੁਣੇ 'ਚ। ਬੇਦ્વੈਤ ਕਰਕੇ ਦੇਹੀ ਜੀਵ ਆਪਣੇ ਆਪ ਨੂੰ ਮੰਨ ਰਿਹਾ ਹੈ।
ਸਗਲੇ ਸਾਜ ਕਰਤ ਜਗਦੀਸੈ।
ਇਹ ਅਸਲ 'ਚ ਸਾਰੇ ਸਾਜੋ ਸਮਾਨਤਾ ਕਰਦਾ ਜਗਤ ਈਸ਼ਵਰ ਪਰਮੇਸ਼ਵਰ ਹੀ ਹੈ, ਪਰ ਇਹ ਭੁੱਲਿਆ ਹੋਇਆ ਮਾਇਆ ਦੇ ਮੋਹ 'ਚ ਉਸ ਪਰਮੇਸ਼ਰ ਤੋਂ ਵਿਸਰਿਆ ਫਿਰਦਾ ਹੈ।
ਠੱਗਣ ਹਾਰ ਅਣ ਠੱਗਦਾ ਠਾਗੈ।
ਵੇਖੋ, ਇਹ ਜੀਵ ਦਾ ਸਰੂਪ ਤਾਂ ਸੀ ਤਾਂ ਅਣਠੱਗ, ਆਤਮਾ ਸਰੂਪ ਸੀ ਨਾ ਸੱਚੇ ਆਨੰਦ ਰੂਪ, ਪਰ ਇਹ ਅਣਠੱਗ ਰੂਪ ਹੁੰਦਿਆਂ ਹੋਇਆਂ ਕਾਮ ਕ੍ਰੋਧ ਆਦਿਕ ਜਿਹੜੇ ਠੱਗ ਹੋਇਆ ਨਾ, ਉਹਨਾਂ ਠੱਗਾਂ ਨੇ ਠੱਗ ਲਿਆ, ਵਿਸ਼ਿਆਂ 'ਚ ਲਾ ਕੇ ਇਹਦਾ ਜੀਵਨ ਵਿਅਰਥ ਗਵਾ ਦਿੱਤਾ।
ਬਿਨ ਵਖਰ ਫਿਰ ਫਿਰ ਉਠ ਲਾਗੈ।
ਇਹ ਬੱਖਰ ਜਿਨ੍ਹਾਂ 'ਚ ਲਾਭ ਨਹੀਂ ਨਾ, ਜਿਨ੍ਹਾਂ ਪਦਾਰਥਾਂ 'ਚ ਕੋਈ ਲਾਭ ਨਹੀਂ ਇਸ ਲੋਕ 'ਚ ਨਾ ਪਰਲੋਕ 'ਚ, ਮੁੜ ਮੁੜ ਕੇ ਉਹਨਾਂ ਪਦਾਰਥਾਂ ਵੱਲ ਲੱਗਦਾ ਫਿਰਦਾ। ਇਸ ਪ੍ਰਕਾਰ ਦਾ ਵਿਗੜਿਆ ਹੋਇਆ ਜੀਵਨ ਹੈ।
ਸੰਤ ਸਭਾ ਮਿਲ ਕਰੋ ਬਖਿਆਣ।
ਫਿਰ ਸੰਤਾਂ ਦੀ ਸਭਾ ਮਿਲ ਕਰਕੇ ਵਿਖਿਆਨ ਪ੍ਰਚਾਰ ਕਰੋ, ਵਿਚਾਰ ਕਰੋ, ਨਿਰਣਾ ਕਰੋ।
ਸਿਮਰਤ ਸਾਸਤ ਵੇਦ ਪੁਰਾਣ।
ਸਤਾਈ ਸਿਮਰਤੀਆਂ ਦੁਆਰਾ, ਛੇ ਸ਼ਾਸਤਰਾਂ ਦੁਆਰਾ, ਚੌਂ ਵੇਦਾਂ ਦੁਆਰਾ, ਅਠਾਰਾਂ ਪੁਰਾਣਾਂ ਦੁਆਰਾ ਜਾਣੋ।
ਬ੍ਰਹਮ ਵਿਚਾਰ ਵਿਚਾਰੇ ਕੋਇ।
ਵਿਧੀ ਮੁਖ ਦੁਆਰਾ ਵਿਚਾਰੋ। ਬ੍ਰਹਮ ਦੀ ਵਿਚਾਰ ਨੂੰ ਕੋਈ ਵੀ ਹੋਵੇ ਭਾਵੇਂ ਜਿਹੜਾ ਵਿਚਾਰ ਲਵੇਗਾ।
ਨਾਨਕ ਤਾ ਕੀ ਪਰਮ ਗਤ ਹੋਏ।
ਸਤਿਗੁਰੂ ਜੀ ਕਹਿੰਦੇ ਨੇ ਉਸ ਪੁਰਖ ਦੀ ਮੁਕਤੀ ਹੋ ਜਾਏਗੀ। ਐਸਾ ਸਮਰੱਥ ਉਹ ਪਰਮੇਸ਼ਵਰ ਹੈ, ਉਹਦੀ ਸਮਰੱਥਾ ਨੂੰ ਇਹ ਵਿਸਾਰੀ ਫਿਰਦਾ, ਕਿੱਡਾ ਬੇਮੁਖ ਹੋਇਆ ਹੈ। ਇਸੇ ਪ੍ਰਕਾਰ ਫੇਰ ਪੜੋ।
ਈਂਧਨ ਤੇ ਬੈਸੰਤਰ ਭਾਗੈ।
ਕਹਿੰਦੇ ਹਨ ਜਦੋਂ ਮਹਾਰਾਜ ਸਾਹਿਬ ਜੀ ਦੀ ਕਿਰਪਾ ਹੋਵੇ ਉਸ ਵਕਤ ਸੰਤ ਬ੍ਰਹਮ ਵਿਚਾਰ ਵਿਚਾਰੇ ਕੋਏ, ਜਿਹੜਾ ਬ੍ਰਹਮ ਦੀ ਵਿਚਾਰ ਕਰੇ ਉਹ ਫਿਰ ਈਂਧਨ ਤੇ ਬੈਸੰਤਰ ਭਾਗੈ। ਈਂਧਨ ਜਿਹੜੀ ਲੱਕੜੀਆਂ ਦੀ ਨਿਆਈ ਬੁੱਧ ਹੈ, ਇਹ ਚੰਚਲਤਾਈ ਪਦਾਰਥਾਂ ਦੀ ਨੂੰ ਛੱਡ ਕਰਕੇ ਅਤੇ ਇੰਦਰ ਜੀਵ ਜਿਹੜਾ ਹੈ ਇਹ ਅਲਪੱਗ ਆਪਣੇ ਆਪ ਨੂੰ ਮੰਨੀ ਬੈਠਾ ਹੈ। ਇਹ ਜਦੋਂ ਪਰਮੇਸ਼ਰ ਦੀ ਸ਼ਰਨ ਪੈ ਜੇ, ਲੱਕੜੀ ਦੀ ਨਿਆਈ ਨਿਸਕਪਟ ਹੋ ਕੇ, ਉਸ ਵੇਲੇ ਇਹਦੀ ਤ੍ਰਿਸ਼ਨਾ ਰੂਪੀ ਅੱਗ ਜਿਹੜੀ ਹੈ ਤੇ ਕਾਲ ਰੂਪ ਅੱਗ ਜਿਹੜੀ ਹੈ ਇਹਦੇ ਸਿਰ ਤੋਂ ਭੱਜ ਜਾਂਦੀ ਹੈ, ਇਹਦੀ ਨਿਵਰਤ ਹੋ ਜਾਂਦੀ ਹੈ। ਜੀਵ ਜੋ ਈਂਧਨ ਲੱਕੜੀ ਦੀ ਨਿਆਈ ਹੈ, ਜਦੋਂ ਬ੍ਰਹਮ ਦੀ ਵਿਚਾਰ ਕਰ ਲਵੇ ਉਸ ਵੇਲੇ ਤ੍ਰਿਸ਼ਨਾ ਦੀ ਅੱਗ ਤੇ ਕਾਲ ਦੀ ਅੱਗ ਤੋਂ ਭੱਜ ਜਾਂਦੀ, ਨਿਵਰਤ ਹੋ ਜਾਂਦੀ ਹੈ।
ਮਾਟੀ ਕਉ ਜਲ ਦਹਿ ਦਿਸ ਤਿਆਗੈ।
ਮਿੱਟੀ ਦੀ ਨਿਆਈ ਜਿਹੜੀ ਬੁੱਧੀ ਹੈ ਅਨਾਤਮਾਕਾਰ ਪਦਾਰਥਾਂ ਦੇ ਵਿੱਚ ਲੱਗੀ ਹੋਈ, ਜਿਸ ਵਕਤ ਪਰਮੇਸ਼ਰ ਦੇ ਬ੍ਰਹਮ ਵਿਚਾਰ ਦੇ ਵਿੱਚ ਲੱਗ ਜਾਵੇ ਉਹ ਬੁੱਧੀ, ਉਸ ਵੇਲੇ ਜਲ ਕੌਣ ਹੈ ਪਦਾਰਥ ਜਿਨ੍ਹਾਂ ਨੂੰ ਹੁਣ ਇਹ ਗ੍ਰਹਿਣ ਕਰਦੀ ਹੈ, ਇਹ ਦਸੋਂ ਦਸਾਂ ਦੇ ਪਦਾਰਥ ਤਿਆਗ ਜਾਂਦੇ ਹੈ, ਛੱਡ ਜਾਂਦੇ ਹੈ। ਬੁੱਧੀ ਪਦਾਰਥਾਂ ਨੂੰ ਮਿੱਥਿਆ ਨਿਸ਼ਚੈ ਕਰਨ ਲੱਗ ਜਾਂਦੀ ਹੈ।
ਉਪਰ ਚਰਨ ਤਲੈ ਆਕਾਸ।
ਜਦੋਂ ਗੁਰੂ ਸਾਹਿਬ ਦੇ ਚਰਨਾਂ ਦੇ ਉੱਪਰ ਪਵੇ ਨਾ ਤਲੀਆਂ ਦੇ, ਉਸ ਵੇਲੇ ਆਕਾਸ਼ ਜੋ ਆਕਾਸ਼ ਪ੍ਰਕਾਸ਼ ਰੂਪ ਬ੍ਰਹਮ ਹੈ ਉਹ ਇਹਦੇ ਅੰਦਰ ਪ੍ਰਗਟ ਹੋ ਜਾਂਦਾ ਹੈ। ਉੱਪਰ ਚਰਨ ਤਲੇ ਆਕਾਸ਼, ਜਦੋਂ ਗੁਰਾਂ ਦੇ ਚਰਨਾਂ ਦੀ ਤਲੀਆਂ ਦੇ ਇਹ ਖਾਕ ਬਣਿਆ, ਉਸ ਵੇਲੇ ਉੱਪਰ ਸਰੀਰ ਦੇ ਉੱਪਰ ਵੀ ਤੇ ਚਰਨਾਂ ਦੇ ਥੱਲੇ ਵੀ ਚਾਰ ਚੁਫੇਰੇ ਆਕਾਸ਼, ਜਿਹਦਾ ਆਕਾਸ਼ ਬ੍ਰਹਮ ਹੀ ਹੈ, ਉਹਦਾ ਪ੍ਰਕਾਸ਼ ਹੋ ਜਾਏਗਾ। ਸੋ ਉੱਪਰ ਚਰਨ ਤਲੇ ਆਕਾਸ਼, ਜਦੋਂ ਇਹ ਸਾਰਿਆਂ ਦੇ ਚਰਨਾਂ ਦੀਆਂ ਤਲੀਆਂ ਦੇ ਤਲੇ ਹੋ ਗਿਆ, ਉਦੋਂ ਉੱਪਰ ਸਾਰਿਆਂ ਦੇ ਹੋ ਜਾਏਗਾ। ਆਕਾਸ਼ ਜਿਹਦਾ ਆਕਾਸ਼ ਦੇ ਸਰੂਪ ਦੀ ਸਿਖਿਆਤ ਤੁਹਾਨੂੰ ਹੋ ਜਾਏਗੀ, ਉਹ ਆਕਾਸ਼ ਸਰੂਪ ਬ੍ਰਹਮ ਰੂਪ ਹੋ ਜਾਏਗਾ।
ਘਟ ਮਹਿ ਸਿੰਧ ਕੀਓ ਪਰਗਾਸ।
ਕਹਿੰਦੇ ਘਟ ਹਿਰਦੇ ਦੇ ਅੰਦਰ ਸਿੰਘ ਸਰੂਪ ਜੋ ਬ੍ਰਹਮ ਹੈ, ਉਸ ਦੇ ਗਿਆਨ ਦਾ ਜਦੋਂ ਗੁਰਾਂ ਨੇ ਪ੍ਰਕਾਸ਼ ਕਰ ਦਿੱਤਾ,
ਐਸਾ ਸਮਰਥ ਹਰ ਜੀਉ ਆਪ।
ਇਹੋ ਜਿਹਾ ਸਰਬ ਕਲਾ ਸਮਰੱਥ ਹਰੀ ਸਾਰਿਆਂ ਦਾ ਜੀਵ ਚੇਤਨ ਸਰੂਪ ਆਪਣਾ ਆਪ ਰੂਪ ਹੈ।
ਨਿਮਖ ਨਾ ਬਿਸਰੈ ਜੀ ਭਗਤਨ ਕੈ।
ਭਗਤਾਂ ਦੇ ਹਿਰਦਿਆਂ 'ਚੋਂ ਅੱਖ ਦੇ ਖੋਲਣ ਮੀਚਣ ਜਿੰਨਾ ਚਿਰ ਵੀ ਭੁੱਲਦਾ ਨਹੀਂ ਹੈ, ਸਾਨੂੰ ਵੀ ਮਹਾਰਾਜ ਭੁੱਲੇ ਨਾ।
ਆਠ ਪਹਿਰ ਮਨ ਤਾ ਕਉ ਜਾਪ।
ਆਪਣੇ ਮਨ ਨੂੰ ਸਿੱਖਿਆ ਦਈਏ, ਹੇ ਮੇਰੇ ਮਨਾ, ਅੱਠੇ ਪਹਿਰ ਤੁਸ ਪਰਮੇਸ਼ਰ ਦਾ ਜਾਪ ਕਰਿਆ ਕਰ।
ਰਹਾਉ। ਪ੍ਰਥਮੇ ਮਾਖਣ ਪਾਛੈ ਦੂਧ।
ਵੇਖੋ ਜਿਸ ਵਕਤ ਗੁਰੂ ਮਹਾਰਾਜ ਸਾਹਿਬ ਦੀ ਕਿਰਪਾ ਹੋਈ, ਅੱਗੇ ਜਿਹੜੇ ਸਾਧਨ ਸੀ ਦੁੱਧ ਦੀ ਨਿਆਈ ਕਰਮ ਕਰਦਾ ਸੀ ਅੱਗੇ, ਇਹ ਕਰਮ ਕਾਂਡ ਜਿਹੜਾ ਦੁੱਧ ਸੀ ਇਹ ਤਾਂ ਹੁਣ ਪਿੱਛੇ ਹੋ ਗਿਆ, ਤੇ ਮੱਖਣ ਦੀ ਨਿਆਈ ਜੋ ਬ੍ਰਹਮ ਗਿਆਨ ਸੀ ਇਹ ਅਪਰੋਖ ਹੋ ਗਿਆ। ਗਿਆਨ ਦੀ ਸਿਖਿਆਤ ਹੋ ਗਈ, ਕਰਮ ਪਿੱਛੇ ਪੈ ਗਏ। ਉਸ ਵਕਤ ਗਿਆਨ ਪਿਆ ਤੋਂ ਕਰਮੈ ਨਾਸ।
ਮੈਲੂ ਕੀਨੋ ਸਾਬਨ ਸੂਧ।
ਮੈਲੂ ਕੀਨੋ ਸਾਬਨ ਸੂਦ, ਮੈਲਾ ਜਿਹੜਾ ਅੰਤःਕਰਨ ਸੀ ਸਾਧ ਸੰਗਤ ਜੀ, ਇਹ ਨਾਮ ਰੂਪੀ ਸਬੂਣ ਲਾ ਕੇ ਪ੍ਰੇਮ ਰੂਪੀ ਜਲ ਪਾ ਕੇ ਇਹਨੂੰ ਸ਼ੁੱਧ ਕਰ ਲਿਆ, ਪਵਿੱਤਰ ਕਰ ਲਿਆ। ਰਾਗ ਦ્વੈਖ ਦੀ ਮੈਲ, ਅਵਿਦਿਆ, ਸਮਤਾ ਆਦਿਕ ਸਾਰੀਆਂ ਮਿਟ ਗਈਆਂ ਮੈਲਾਂ ਕਲੇਸ਼ਾਂ ਦੀਆਂ ਦੀਆਂ।
ਭੈ ਤੇ ਨਿਰਭਉ ਡਰਤਾ ਫਿਰੈ।
ਅੱਗੇ ਸੰਸਾਰ ਦੇ ਸੱਤ ਪ੍ਰਕਾਰ ਦੇ ਭੈ ਕਰਕੇ ਡਰਦਾ ਫਿਰਦਾ ਸੀ ਇਹ ਜੀਵ, ਹੁਣ ਨਿਰਭਉ ਸਰੂਪ ਨੂੰ ਪਾ ਕੇ ਨਿਰਭਉ ਹੋ ਗਿਆ ਹੈ। ਇਹਨੂੰ ਕਿਸੇ ਪ੍ਰਕਾਰ ਬਿਨ ਹਰ ਭਉ ਕਾਹੇ ਕਾ ਮਾਨੇ, ਹਰ ਵਿਸਰਤ ਕਾਹੇ ਸੁਖ ਜਾਣੇ।
ਹੁੰਦੀ ਕਉ ਅਣ ਹੁੰਦੀ ਹਿਰੈ।
ਅੱਗੇ ਸ੍ਰਿਸ਼ਟੀ ਹੋਂਦ ਰੂਪ ਪ੍ਰਤੀਤ ਹੁੰਦੀ ਸੀ ਅਗਿਆਨ ਦੀ ਹੋਂਦ ਕਰਕੇ, ਹੁਣ ਜਦੋਂ ਬ੍ਰਹਮ ਗਿਆਨ ਦੀ ਪ੍ਰਾਪਤੀ ਹੋ ਗਈ, ਇਹ ਸ੍ਰਿਸ਼ਟੀ ਅਣਹੋਈ ਪ੍ਰਤੀਤ ਹੁੰਦੀ ਹੈ ਕਿ ਜਿਸ ਪ੍ਰਕਾਰ ਮਿਰਗ ਤ੍ਰਿਸ਼ਨਾ ਦਾ ਪਾਣੀ ਪ੍ਰਤੀਤ ਹੁੰਦਾ ਹੈ, ਜਿਸ ਪ੍ਰਕਾਰ ਸਿੱਪੀ ਚਾਂਦੀ ਪ੍ਰਤੀਤ ਹੁੰਦੀ ਹੈ, ਜਿਵੇਂ ਰੱਸੀ 'ਚ ਸੱਪ ਕਲਪੀਦਾ, ਐਨ ਹੋਈ ਵੇਖ ਕਲਪ ਦੇਖਦਾ ਹੋ ਤੇ ਅਣਹੋਈ ਕਲਪੀ ਹੋਈ ਹੈ।
ਦੇਹੀ ਗੁਪਤ ਦੇਹੀ ਗੁਪਤ ਵਿਦੇਹੀ ਦੀਸੈ।
ਠੀਕ। ਕਹਿੰਦੇ ਹਨ ਦੇਹੀ ਗੁਪਤ, ਅੱਗੇ ਦੇਹੀ ਜੀਵ ਭਾਵ ਜਿਹੜਾ ਸੀ ਜੀਵ ਪੁਣਾ ਇਹ ਗੁਪਤ ਹੋ ਗਿਆ। ਵਿਦੇਹੀ ਦੇਹਾਂ ਤੋਂ ਰਹਿਤ ਜਿਹੜਾ ਹੈ, ਸਾਰਿਆਂ ਦੇ ਵਿਸ਼ੇਸ਼ ਕਰਕੇ ਦੇਹਾਂ ਦਾ ਪ੍ਰਕਾਸ਼ਕ ਸਾਖੀ ਰੂਪ ਹੈ, ਉਹ ਦਿਸਿਆ ਆਇਆ ਹੈ।
ਸਗਲੇ ਸਾਜ ਕਰਤ ਜਗਦੀਸੈ।
ਇਸ ਪ੍ਰਕਾਰ ਜਗਤੀਸ਼ਰ ਪਰਮੇਸ਼ਵਰੀ ਸਾਰੇ ਸਾਜੋ ਸਮਾਨ ਨੂੰ ਕਰ ਰਿਹਾ ਹੈ। ਪੰਜਾਂ ਤੱਤਾਂ ਦੇ ਸਾਧਨਾ ਆਦਿਕ, ਪੰਜਾਂ ਤੱਤਾਂ ਦੀ ਧਾਰਨਾ ਜਿਹੜੀ ਕਰਨੀ ਹੈ, ਵਿਰਾਗ ਹੋਏ ਖੜ ਸੰਤੀ ਮੋਖ ਆਦਿਕ, ਇਹ ਸਾਧਨਾ ਦਾ ਵੀ ਹੰਕਾਰ ਨਹੀਂ ਰਹਿੰਦਾ। ਸਾਰੇ ਸਰਵਣ ਮੰਨਣ ਧਿਆਸਨ ਆਦਿਕ ਸਭਨਾਂ ਸਾਜ਼ਾਂ ਨੂੰ ਕਰਦਾ ਜਗਦੀਸ਼ਵਰ ਆਪ ਹੀ ਪ੍ਰਤੀਤ ਹੁੰਦਾ ਹੈ।
ਠੱਗਣ ਹਾਰ ਅਣ ਠੱਗਦਾ ਠਾਗੈ।
ਅੱਗੇ ਇਹਨੂੰ ਠੱਗਣਹਾਰ ਕਾਮ ਕ੍ਰੋਧ ਠੱਗਦੇ ਰਹਿੰਦੇ ਸੀ, ਹੁਣ ਇਹ ਸਰੂਪ ਨੂੰ ਪਾ ਕੇ ਅਣਠੱਗ ਹੋ ਗਿਆ, ਇਹਨੂੰ ਕੋਈ ਨਹੀਂ ਠੱਗ ਸਕਦਾ ਹੈ।
ਬਿਨ ਵਖਰ ਫਿਰ ਫਿਰ ਉਠ ਲਾਗੈ।
ਅੱਗੇ ਸਾਧ ਸੰਗਤ ਜੀ ਪਦਾਰਥਾਂ 'ਚ ਮੁੜ ਮੁੜ ਕੇ ਉੱਠ ਉੱਠ ਕੇ ਲੱਗਦਾ ਸੀ, ਹੁਣ ਇਹ ਬਿਨਾਂ ਵਖਰ ਲਾਭ ਤੋਂ ਰਹਿਤ ਸਮਝ ਲਏ ਕਿ ਅਣਹੋਏ ਹੀ ਪਦਾਰਥਾਂ ਨੂੰ ਲਾਭ ਇਹਨਾਂ 'ਚ ਕੋਈ ਨਹੀਂ ਹੈ। ਨਾ ਕੋ ਲੈ ਆਇਓ ਇਹ ਤਨ, ਨਾ ਕੋ ਲੈ ਜਾਤ, ਰਾਵਣ ਹੂੰ ਤੇ ਅਧ ਕਸ਼ਤਰ ਪਰ ਖਿਨਮਾ ਗਏ ਬਲਾਤ। ਇਉਂ ਜਾਣ ਕੇ ਇਹਨਾਂ 'ਚ ਨਹੀਂ ਲੱਗਦਾ ਹੈ, ਇਹ ਬਿਨਾਂ ਲਾਭ ਤੋਂ ਸਮਝ ਲਏ ਹੁਣ ਸਾਰੇ ਪਦਾਰਥ।
ਸੰਤ ਸਭਾ ਮਿਲ ਕਰਹੁ ਬਖਿਆਣ।
ਫੇਰ ਸੰਤਾਂ ਮਹਾਤਮਾ ਦੀ ਸਭਾ ਸਾਰੇ ਮਿਲ ਕਰਕੇ ਵਖਿਆਨ, ਵਖਿਆਨ ਹੁੰਦਾ ਖਟੰਗਾ ਕਰਕੇ, ਪਹਿਲਾਂ ਪਦ, ਫਿਰ ਪਦਾਰਥ, ਫਿਰ ਉਹਨਾਂ ਦੀ ਪਦਾਂ ਦੀ ਵਿਤਪੱਤੀ ਅਤੇ ਫਿਰ ਪਦਾਂ ਦੀ ਯੋਜਨਾ ਅਤੇ ਫਿਰ ਉਹ ਸ਼ੰਕਾ ਅਤੇ ਫਿਰ ਸਮਾਧਾਨ। ਇਹ ਛੇ ਚੀਜ਼ਾਂ ਜਿਸ ਹੋਣ ਉਹਦਾ ਨਾਮ ਵਖਿਆਨ ਹੁੰਦਾ ਹੈ। ਫਿਰ ਸੰਤਾਂ ਦੀ ਸਭਾ ਮਿਲ ਕਰਕੇ ਪਹਿਲਾਂ ਤਾਂ ਪਦ ਉਚਾਰਨ ਕਰੋ, ਫਿਰ ਪਦਾਂ ਦੇ ਅਰਥ ਉਚਾਰਨ ਕਰੋ ਜਿੰਨੇ ਬਣ ਸਕਦੇ ਹੈ, ਅਤੇ ਫਿਰ ਪਦਾਰਥ ਦੇ ਪਦ ਯੋਜਨਾ ਕਿੱਥੋਂ ਪਦ ਬਣੇ ਹੈ ਉਹਨਾਂ ਦੀ ਵਿਤਪੱਤੀ ਕੱਢਣੀ ਹੈ, ਅਤੇ ਫਿਰ ਪਦਾਂ ਦਾ ਅਰਥ ਕਰਨੇ ਹੈ, ਉਹਨੇ ਅਰਥਾਂ ਤੋਂ ਬਾਅਦ ਫਿਰ ਸ਼ੰਕਾ ਕਰਨੀ ਹੈ, ਫਿਰ ਸਮਾਧਾਨ ਦੇਣੇ ਹੈ। ਇਹ ਛੇ ਪ੍ਰਕਾਰ ਦਾ ਨਿਰਣਾ ਕਰਨਾ ਹੈ। ਇਹ ਸੰਤਾਂ ਦੀ ਸਭਾ ਮਿਲ ਕਰਕੇ ਬ੍ਰਹਮ ਦਾ ਵਿਖਿਆਨ ਕਰੋ ਆਪ।
ਸਿਮਰਤ ਸਾਸਤ ਵੇਦ ਪੁਰਾਣ।
ਪਹਿਲਾਂ ਸਿਮਰਤੀਆਂ ਤੇ ਛੇ ਸ਼ਾਸਤਰ ਤੇ ਵੇਦ ਆਦਿਕ ਪੁਰਾਣ ਆਦਿਕ ਜਿਹੜੇ ਹਨ, ਉਹ ਸਾਰੇ ਵਿਧੀ ਪੱਖ ਦੁਆਰਾ ਬ੍ਰਹਮ ਨੂੰ ਕਥਨ ਕਰਦੇ ਹੈ। ਤੁਸੀਂ ਉਸ ਨੂੰ ਸਿਮਰਤ ਸਿਮਰਨਾ ਕਰੋ। ਸਾਜ ਉਹ ਸਤ ਸਰੂਪ ਬ੍ਰਹਮ ਹੈ ਅਤੇ ਵੇਦ ਗਿਆਨ ਉਸਦੇ ਜਾਣ ਕਰਕੇ ਪੁਰਾਣ ਪੁਰਾਤਨ ਸਰੂਪ ਹੈ ਬ੍ਰਹਮ।
ਬ੍ਰਹਮ ਵਿਚਾਰ ਵਿਚਾਰੇ ਕੋਇ।
ਉਸ ਬ੍ਰਹਮ ਆਤਮਾ ਦੇ ਵਿਚਾਰ ਨੂੰ ਕੋਈ ਕੋਈ ਹੈ ਅਧਿਕਾਰੀ ਜਿਹੜਾ ਵਿਚਾਰਦਾ ਹੈ।
ਨਾਨਕ ਤਾ ਕੀ ਪਰਮ ਗਤ ਹੋਏ।
ਸਤਿਗੁਰੂ ਸਾਹਿਬ ਜੀ ਜਿਨ੍ਹਾਂ ਦੀ ਪਰਮ ਗਤੀ ਕਲਿਆਣ ਹੋ ਜਾਂਦੀ, ਉਹ ਪੁਰਖ ਮੁਕਤ ਹੋ ਜਾਂਦੇ ਹਨ। ਕੇਵਲ ਮੋਖ ਨੂੰ ਪਾ ਕੇ ਜਿਵੇਂ ਜਲ ਜਲ ਮਿਲ ਜਾਂਦਾ, ਬ੍ਰਹਮ ਸਰੂਪ 'ਚ ਮਿਲ ਜਾਂਦੇ ਹਨ।
ਰਾਮਕਲੀ ਮਹੱਲਾ ਪੰਜਵਾ। ਜੋ ਤਿਸ ਭਾਵੈ ਸੋ ਥੀਆ।
ਹੇ ਭਾਈ, ਵਾਹਿਗੁਰੂ ਦੀ ਰਜ਼ਾ ਵਿੱਚ ਚੱਲਣਾ ਕਰੋ। ਪਦਾਰਥਾਂ ਆਇਆਂ ਤੋਂ ਖੁਸ਼ੀ 'ਚ ਨਾ ਫਸੋ, ਗਿਆਂ ਤੋਂ ਰੋਵੋ ਨਾ। ਜੋ ਤਿਸ ਵਾਹਿਗੁਰੂ ਨੂੰ ਭਾਇਆ ਹੈ ਉਹ ਪਿੱਛੇ ਹੋਇਆ ਸੀ, ਹੁਣ ਹੁੰਦਾ, ਅੱਗੇ ਨੂੰ ਹੋਵੇਗਾ।
ਸਦਾ ਸਦਾ ਹਰ ਕੀ ਸਰਣਾਈ।
ਸਦਾ ਸਦਾ ਭਾਈ ਵਾਹਿਗੁਰੂ ਦੀ ਸ਼ਰਨ ਪਏ ਰਹੀਏ।
ਪ੍ਰਭ ਬਿਨ ਨਾਹੀ ਆਨ ਬੀਆ।
ਪ੍ਰਭੂ ਤੋਂ ਬਿਨਾਂ ਕੰਮ ਆਉਂਦਾ ਕੋਈ ਮਨ। ਪ੍ਰਭ ਬਿਨ ਨਾਹੀ ਆਨ ਵੀ ਸੋਨਾ ਤਾਂ ਹਟ ਗਿਆ। ਪ੍ਰਭ ਬਿਨ ਨਾਹੀ ਆਨ ਵੀ, ਪ੍ਰਭੂ ਤੋਂ ਬਿਨਾਂ ਦੂਸਰਾ ਹੋਰ ਨਹੀਂ ਹੈ ਕੋਈ।
ਰਹਾਉ। ਪੁੱਤਰ ਕਲੱਤਰ ਲਖਮੀ ਦੀਸੈ।
ਜੋ ਪੁੱਤਰ ਆਦਿਕ ਕੂ ਨਰਕ ਤੋਂ ਤਾਂ ਰੱਖਿਆ ਕਰਨ ਵਾਲੇ ਮੰਨੇ ਹੈ, ਕਲੱਤਰ ਕਲ ਧਾਤੂ ਨੂੰ ਧਾਰਨ ਵਾਲੀ ਇਸਤਰੀ ਮੰਨੀ ਹੈ। ਪੁੱਤਰ ਕਲੱਤਰ ਲక్ష్ਮੀ ਮਾਇਆ ਪੁੱਤਰ ਦੀ ਕਲੱਤਰ ਨੋ ਆਦਿਕ ਲక్ష్ਮੀ ਆਪਦੇ ਘਰ ਵਾਲੀ ਸੁਪਤਨੀ ਜਾਂ ਲక్ష్ਮੀ ਮਾਇਆ ਸਰੂਪ ਜੋ ਦਿਸ ਰਹੀ ਹੈ।
ਲਖਮੀ ਦੀਸੈ। ਇਨ ਮਹਿ ਕਿਛੂ ਨਾ ਸੰਗ ਲੀਆ।
ਇਹਨਾਂ ਪਦਾਰਥਾਂ ਚੋਂ ਹੇ ਜੀਵ ਕੋਈ ਵੀ ਪਦਾਰਥ ਨਾਲ ਨਹੀਂ ਤੈਂ ਲਿਆ, ਇੱਥੇ ਛੱਡ ਕੇ ਚਲੇ ਗਏ।
ਬਿਖੈ ਠਗੌਰੀ ਖਾਏ ਭੁਲਾਨਾ।
ਵਿਸ਼ਿਆਂ ਰੂਪੀ ਠੱਗ ਬੂਟੀ ਖਾ ਕੇ ਇਹ ਕੀ ਕਰਦੇ ਨੇ ਜਾਣੇ ਵਾਲਾ ਆਪਾਂ ਇੱਥੇ
ਬਿਖੈ ਠਗੌਰ ਠਗੌਰੀ ਖਾਏ ਭੁਲਾਨਾ।
ਵਿਸ਼ਿਆਂ ਰੂਪੀ ਠੱਗ ਬੂਟੀ ਖਾ ਕੇ ਭੁੱਲਣ ਚ ਆ ਗਿਆ ਹੈ।
ਮਾਇਆ ਮੰਦਰ ਤਿਆਗ ਗਿਆ।
ਮਾਇਆ ਵੀ ਛੱਡ ਗਿਆ, ਮੰਦਰ ਵੀ ਬਣੇ ਬਣਾਏ ਤਿਆਗ ਕੇ ਚਲਿਆ ਗਿਆ। ਮਾਇਆ ਮੰਦਰਾਂ ਸਮੇਤ ਹੀ ਤਿਆਗ ਕੇ ਚਲਿਆ ਗਿਆ।
ਬਿਖੈ ਠਗੌਰੀ ਖਾਏ ਭੁਲਾਨਾ।
ਇਹ ਜੀਵ ਵਿਸ਼ਿਆਂ ਰੂਪੀ ਠੱਗ ਬੂਟੀ ਖਾ ਕੇ, ਜਿਵੇਂ ਠੱਗਾਂ ਦੀ ਬੂਟੀ ਰੱਖੀ ਹੁੰਦੀ ਹੈ, ਉਹ ਖਾ ਕੇ ਆਦਮੀ ਜਾਂ ਸ਼ਰਾਬ ਪੀ ਲੈਂਦਾ ਜਾਂ ਕੋਈ ਅਮਲ ਵਾਲੀ ਧਤੂਰੇ ਵਾਲੀਆਂ ਚੀਜ਼ਾਂ ਖਵਾ ਕੇ ਉਸ ਨੂੰ ਭੁਲਾ ਕੇ ਸਭ ਕੁਝ ਇਹਦੇ ਲੀੜੇ ਲੂੜੇ ਲਾਹ ਲੈਂਦੇ ਹੈ। ਇਉਂ ਇਹ ਮਾਇਆ ਰੂਪੀ ਚੋਰ ਨੇ ਵਿਸ਼ਿਆਂ ਰੂਪੀ ਠੱਗ ਬੂਟੀ ਪਾ ਕੇ ਭੁਲਾ ਦਿੱਤਾ ਹੈ।
ਮਾਇਆ ਮੰਦਰ ਤਿਆਗ ਗਿਆ।
ਮਾਇਆ ਵੀ ਤੇ ਮੰਦਰ ਵੀ ਸਭ ਛੱਡ ਕੇ ਚਲਿਆ ਗਿਆ।
ਨਿੰਦਾ ਕਰ ਕਰ ਬਹੁਤ ਵਿਗੂਤਾ।
ਮਾਇਆ ਮੰਦਰਾਂ 'ਚ ਹੀ ਤਿਆਗ ਕੇ ਚਲਿਆ ਗਿਆ।
ਨਿੰਦਾ ਕਰ ਕਰ ਬਹੁਤ ਬਿਗੂਤਾ।
ਜਿਹੜੇ ਗੁਰਮੁਖ ਪਿਆਰੇ Simran ਭਜਨ ਕਰਨ ਵਾਲੇ ਐ, ਵਾ ਕਿਸੇ ਨਾਲ ਵੈਰ ਨਹੀਂ ਕਰਦੇ, ਉਹਨਾਂ ਦੀ ਅਣਹੋਏ ਦੋਸ਼ ਆਰੋਪਣ ਕਰਕੇ ਨਿੰਦਿਆ ਕਰਕੇ ਬਹੁਤ ਸਾਰਾ ਖਰਾਬ ਹੋਇਆ।
ਗਰਭ ਜੋਨ ਮਹਿ ਕਿਰਤ ਪਿਆ।
ਇਉਂ ਤੇਰੀ ਕਿਰਤ ਜਿਹੜੀ ਨਿੰਦਿਆ ਹੈ ਨਾ, ਉਸ ਨਿੰਦਿਆ ਰੂਪੀ ਕੰਮ ਦੇ ਕਰਨੇ ਕਰਕੇ ਗਰਭ ਦੇ ਵਿੱਚ ਮਾਤਾ ਦੇ ਵਿੱਚ ਬਹੁਤ ਚੁਰਾਸੀ ਲੱਖ ਜੂਨਾਂ ਦੇ ਵਿੱਚ ਕਿਰਤ ਅਨੁਸਾਰ ਪਿਆ ਭਰਮਦਾ ਫਿਰਦਾ ਹੈ।
ਪੁਰਬ ਕਮਾਣੀ ਛੋਡਹਿ ਨਾਹੀ।
ਜਿਹੜੇ ਤਾਂ ਪੂਰਬ ਜਿਹੇ ਜਿਹੇ ਕਰਮ ਕਮਾਏ ਹੈ, ਉਹਨਾਂ ਕਰਮਾਂ ਦਾ ਫਲ ਪ੍ਰਦਾਤਾ ਈਸ਼ਰ ਨੇ ਦੇਣਾ ਹੈ, ਜਮਾਂ ਨੇ ਤੈਨੂੰ ਛੱਡਣਾ ਨਹੀਂ ਹੈ।
ਜਮ ਦੂਤ ਗਰਾਸਿਓ ਮਹਾ ਭਇਆ।
ਜਦੋਂ ਜਮਾਂ ਨੇ ਗਰਸਿਆ ਪਕੜਿਆ, ਬੜਾ ਭੈ ਦੇ ਸੀ ਕੰਬਣ ਲੱਗ ਜਾਏਗਾ। ਕਈਆਂ ਦੇ ਪਿਸ਼ਾਬ ਦੇ ਰਸਤੇ ਪ੍ਰਾਣ ਨਿਕਲ ਜਾਂਦੇ ਹੈ, ਕਈਆਂ ਦੇ ਜੰਗਲ ਦੇ ਰਸਤੇ ਪ੍ਰਾਣ ਨਿਕਲ ਜਾਂਦੇ ਹੈ, ਕਈਆਂ ਦੇ ਸਾਹ ਹੀ ਗੁੰਮ ਹੋ ਜਾਂਦੇ ਹੈ। ਇਉਂ ਬੜਾ ਭੈ ਹੋਵੇਗਾ। ਮਹਾ ਭਿਆਨਕ ਜੋ ਜਮਦੂਤ ਹੈ, ਉਹਨਾਂ ਨੇ ਗਰਸਨਾ ਕੀਤਾ, ਤੂੰ ਉਹਨਾਂ ਦਾ ਗਰਸਿਆ ਗਰਸਿਆ ਪਕੜਿਆ ਗਿਆ।
ਬੋਲੇ
ਨਰਕ ਵਿੱਚ ਪਾ ਕੇ ਮਹਾ ਭੈ ਦੇ ਸੰਯੁਕਤ ਕੀਤਾ। ਖੰਡੇ ਧਾਰ ਗਲੀਅਤ ਭੀੜੀ, ਲੇਖਾ ਲੀਜੈ ਤਿਲ ਜਿਉ ਪੀੜੀ।
ਬੋਲੇ ਝੂਠ ਕਮਾਵੈ ਅਵਰਾ।
ਇਹ ਮਹਾਰਾਜ ਮੈਨੂੰ ਕੀ ਦੋਸ਼ ਲੱਗੇ? ਕਹਿੰਦੇ ਝੂਠ ਕਮਾਉਣਾ ਹੈ ਕਿ ਨਹੀਂ? ਝੂਠ ਦੀ ਕਮਾਈ ਕਰਦਾ, ਬੋਲਦਾ ਹੋਰ ਕੁਛ ਹੈ ਤੇ ਕਰਦਾ ਹੋਰ ਕੁਛ ਹੈ।
ਤ੍ਰਿਸ਼ਨ ਨਾ ਬੂਝੈ ਬਹੁਤ ਹਇਆ।
ਤ੍ਰਿਸ਼ਨਾ ਤੇਰੀ ਬੁਝਦੀ ਨਹੀਂ, ਬਹੁਤ ਸਾਰੀ ਹਯਾ ਨਾਸ ਕਰ ਰਹੀ ਹੈ। ਤ੍ਰਿਸ਼ਨਾ ਕਰਕੇ ਬਹੁਤ ਜੀਆਂ ਨੂੰ ਹਯਾ ਮਾਰਿਆ ਹੈ, ਕਤਲ ਕਰਕੇ ਉਹਨਾਂ ਦੇ ਪਦਾਰਥ ਤੇ ਖੋਹੇ ਹੈ, ਫਿਰ ਵੀ ਤ੍ਰਿਸ਼ਨਾ ਨੇ ਤੈਨੂੰ ਬਹੁਤ ਹਯਾ ਨਾਸ ਕੀਤਾ ਹੈ। ਹਯਾ ਹੈ ਬਹੁਤ ਸਾਰੀ ਤ੍ਰਿਸ਼ਨਾ।
ਅਸਾਧ ਰੋਗ ਉਪਜਿਆ ਸੰਤ ਦੂਖਨ।
ਸੰਤਾਂ ਮਹਾਤਮਾ ਹੀ ਦੂਸ਼ਣ ਲਾਉਣੇ ਕਰਕੇ ਅਸਾਧ ਰੋਗ ਕੋਹੜ ਹੁੰਦਾ ਹੈ, ਖਈ ਰੋਗ ਆਦਿਕ ਹੁੰਦੇ ਹਨ। ਇਹ ਸੰਤਾਂ ਦੇ ਵਿੱਚ ਰੋ ਸੰਤਾਂ ਦੇ ਦੂਸ਼ਣ ਲਾਉਣ ਵਿੱਚ ਅਣਹੋਈ ਨਿੰਦਿਆ ਕਰਨੇ ਕਰਕੇ ਤੈਨੂੰ ਨਾ ਇਹ ਮਿਟਣ ਵਾਲਾ ਰੋਗ ਪੈਦਾ ਹੋ ਗਿਆ ਹੈ।
ਦੇਹ ਬਿਨਾਸੀ ਮਹਾ ਖਇਆ।
ਬੜੀ ਭਾਰੀ ਖਈ ਆਦਿਕਾਂ ਦੀ ਬਿਮਾਰੀ ਲੱਗ ਗਈ ਅਤੇ ਦੇਹ ਤੇਰੀ ਨਾਸ ਹੋ ਗਈ। ਇਸ ਪ੍ਰਕਾਰ ਲੱਗੇ ਹੋਏ ਦੀ ਮਹਾ ਖਇਆ, ਮਹਾ ਜਿਹੜੀ ਮਿਰਤੂ ਆ ਉਸ ਨੇ ਖਇਆ ਨਾਸ ਕੀਤਾ ਤੈਨੂੰ। ਇਹ ਦੇਹ ਜਦੋਂ ਨਾਸ ਹੋ ਗਈ, ਟੇਢੀਆਂ ਜੂਨਾਂ 'ਚ ਪਾ ਪਾ ਕੇ ਫਿਰ ਤੈਨੂੰ ਨਾਸ ਕੀਤਾ।
ਜਿਨਹਿ ਨਿਵਾਜੇ ਤਿਨਹੀ ਸਾਜੇ।
ਜਿਸ ਵਾਹਿਗੁਰੂ ਨੇ ਸੰਤ ਤੱਤ ਸਾਜੇ ਹੈ, ਉਸ ਨੇ ਸੰਤ ਮਹਾਤਮਾ ਨਵਾਜੇ ਵਡਿਆਏ ਹਨ।
ਆਪੇ ਕੀਨੇ ਸੰਤ ਜਇਆ।
ਆਪ ਹੀ ਆਪਦੇ ਸੰਤਾਂ ਦੀ ਜੈ ਜੈਕਾਰ ਕਰਾਉਂਦਾ ਹੈ। ਫੇਰ ਪੜ੍ਹੋ।
ਨਿਜ ਜਿਹਨੇ ਨਵਾਜ਼,
ਜਿਨਹਿ ਨਿਵਾਜੇ ਤਿਨਹੀ ਸਾਜੇ।
ਜਿਸ ਵਾਹਿਗੁਰੂ ਨੇ ਸੰਤਾਂ ਨੂੰ ਸਾਜਣਾ ਕੀਤਾ ਹੈ, ਉਹਨਾਂ ਨੇ ਨਿਵਾਜਣਾ ਪਾਲਣਾ ਕੀਤਾ ਹੈ। ਜਿਸ ਨੂੰ ਪਾਲਣਾ ਕੀਤੀ ਉਹਨਾਂ ਦੇ ਅੰਦਰ ਵਿਰਾਗ ਹੋਵੇ, ਖੜ ਸੰਤੀ ਮੋਖ ਇੱਛਾ ਆਦਿਕ ਸਾਰੇ ਸਾਧਨ ਮਹਾਰਾਜ ਨੇ ਸਾਜ ਦਿੱਤੇ ਹਨ।
ਆਪੇ ਕੀਨੇ ਸੰਤ ਜਇਆ।
ਉਹਨਾਂ ਸੰਤਾਂ ਦੀ ਜੈ ਜੈਕਾਰ ਆਪ ਹੀ ਵਾਹਿਗੁਰੂ ਨੇ ਕਰਾਤੀ ਹੈ, ਕੀਤੀ ਹੈ।
ਨਾਨਕ ਦਾਸ ਕੰਠ ਲਾਏ ਰਾਖੇ।
ਜੋ ਸੱਚੇ ਪਾਤਸ਼ਾਹ ਦੇ ਸੇਵਕ ਹੈ, ਮਹਾਰਾਜ ਨੇ ਕੰਠ ਦੇ ਨਾਲ ਲਾ ਕੇ ਅਭੇਦ ਨਿਸ਼ਚਾ ਰੂਪੀ ਕੰਠ ਨਾਲ ਲਾ ਕੇ ਰੱਖੇ ਹਨ।
ਕਰ ਕਿਰਪਾ ਪਾਰ ਬ੍ਰਹਮ ਮਇਆ।
ਪਾਰ ਬ੍ਰਹਮ ਵਾਹਿਗੁਰੂ ਨੇ ਮਾਇਆ ਮਿਹਰਬਾਨੀ ਕੀਤੀ ਹੈ। ਜੋ ਕਿਰਪਾ ਦੇ ਕਰਨ ਵਾਲਾ ਪਾਰ ਬ੍ਰਹਮ ਹੈ, ਕਿਰਪਾ ਦੀ ਆਕੜ ਜੋ ਪਾਰ ਬ੍ਰਹਮ ਹੈ, ਮਾਇਆ ਸਰੂਪ, ਉਸ ਨੇ ਕਿਰਪਾ ਦ੍ਰਿਸ਼ਟੀ ਕੀਤੀ ਹੈ।
ਰਾਮਕਲੀ ਮਹ ਰਾਮਕਲੀ ਮਹੱਲਾ ਪੰਜਵਾ। ਐਸਾ ਪੂਰਨ ਗੁਰਦੇਵ, ਐਸਾ ਪੂਰਾ ਗੁਰਦੇਵ ਸਹਾਈ।
ਐਸਾ ਪੂਰਾ ਤਿੰਨਾਂ ਲੋਕਾਂ ਦੇ ਵਿੱਚ ਪੂਰਨ ਹੈ। ਸਤਿਗੁਰੂ ਨਾਨਕ ਦੇਵ ਜੀ ਸਹਾਇਤਾ ਕਰਨ ਵਾਲੇ ਹਨ।
ਜਾ ਕਾ Simran ਬਿਰਥਾ ਨਾ ਜਾਈ।
ਜਿਨ੍ਹਾਂ ਦਾ ਭਜਨ ਕੀਤਾ ਨਿਸਫਲ ਨਹੀਂ ਜਾਂਦਾ, ਜਿਨ੍ਹਾਂ ਜਿਨ੍ਹਾਂ ਸੇਵਿਆ ਹੈ ਉਹਨਾਂ ਦੀ ਰੱਖਿਆ ਕੀਤੀ ਹੈ ਮਹਾਰਾਜ ਨੇ।
ਰਹਾਉ। ਦਰਸ਼ਨ ਪੇਖਤ ਹੋਏ ਨਿਹਾਲ।
ਮਹਾਰਾਜ ਸਾਹਿਬ ਤੋਂ ਦਰਸ਼ਨ ਵੇਖ ਕੇ ਨਿਹਾਲ ਦੁੱਖਾਂ ਤੋਂ ਰਹਿਤ ਹੋ ਜਾਈਦਾ ਹੈ।
ਜਾ ਕੀ ਧੂੜ ਕਾਟੈ ਜਮ ਜਾਲ।
ਜਿਨ੍ਹਾਂ ਦੇ ਚਰਨਾਂ ਦੀ ਧੂੜ ਜਮਾਂ ਦੇ ਜਾਲਾਂ ਨੂੰ ਬੰਧਨਾਂ ਨੂੰ ਕੱਟ ਦਿੰਦੀ ਹੈ।
ਚਰਨ ਕਮਲ ਬਸੇ ਮੇਰੇ ਮਨ ਕੇ।
ਸਾਡੇ ਮਨ ਵਿੱਚ ਮਹਾਰਾਜ ਸਾਹਿਬ ਦੇ ਪਵਿੱਤਰ ਚਰਨ ਕਮਲ ਵਸੇ ਹੋਏ ਹਨ।
ਕਾਰਜ ਕਾਰਜ ਸਵਾਰੇ ਸਗਲੇ ਤਨ ਕੇ।
ਇਸ ਪ੍ਰਕਾਰ ਸਾਰੇ ਸਰੀਰ ਦੇ ਜਿਹੜੇ ਕਾਰਜ ਸੀ ਨਾ ਲੋਕ ਪਰਲੋਕ ਦੇ, ਸਭ ਪਰਮਾਰਥ ਵਿਵਹਾਰਕ ਸੁਧਾਰ ਲਏ, ਸਵਾਰ ਲਏ।
ਜਾ ਕੈ ਮਸਤਕ ਰਾਖੈ ਹਾਥ।
ਜਿਨ੍ਹਾਂ ਦੇ ਮੱਥੇ ਤੇ ਗੁਰੂ ਸਾਹਿਬ ਜੀ ਕਿਰਪਾ ਰੂਪੀ ਅੰਤःਕਰਨ 'ਚ ਹੱਥ ਰੱਖਦੇ ਹਨ।
ਪ੍ਰਭ ਮੇਰੋ ਅਨਾਥ ਕੋ ਨਾਥ।
ਉਹ ਮੇਰੇ ਪ੍ਰਭੂ ਜਿਨ੍ਹਾਂ ਅਨਾਥ ਗਰੀਬਾਂ ਦਾ ਕੋਈ ਯਤੀਮਾਂ ਦਾ ਨਹੀਂ, ਉਹਨਾਂ ਦੇ ਵੀ ਨਾਥ ਸੁਆਮੀ ਹਨ।
ਪਤਿਤ ਉਧਾਰਨ ਕਿਰਪਾ ਨਿਧਾਨ।
ਉਹ ਪਾਪੀਆਂ ਦੇ ਉਧਾਰ ਕਰਨ ਵਾਲਾ ਹੈ, ਕਿਰਪਾ ਦਾ ਖਜ਼ਾਨਾ ਹੈ।
ਸਦਾ ਸਦਾ ਜਾਈਐ ਕੁਰਬਾਨ।
ਸਦਾ ਸਦਾ ਮਹਾਰਾਜ ਸਾਹਿਬ ਤੋਂ ਕੁਰਬਾਨ ਬਲਿਹਾਰ ਜਾਈਏ।
ਨਿਰਮਲ ਮੰਤ ਦੇ ਜਿਸ ਦਾਨ।
ਉਜਲ ਮੰਤਰ ਵਾਹਿਗੁਰੂ ਮੰਤਰ ਜੋ ਹੈ, ਪਾਪਾਂ ਦੀ ਲਾਲਚ ਲਿਪਸਾ ਦੀ ਮੈਲ ਤੋਂ ਰਹਿਤ ਨਿਰਮਲ ਜੋ ਮੰਤਰ ਹੈ, ਜਿਹਨੂੰ ਮਹਾਰਾਜ ਦਾਨ ਕਰ ਦਿੰਦੇ ਹਨ।
ਤਜਹਿ ਵਿਕਾਰ ਬਿਨਸੈ ਅਭਿਮਾਨ।
ਉਹ ਵਿਕਾਰ ਕਾਮ ਆਦਿਕਾਂ ਨੂੰ ਛੱਡ ਦਿੰਦਾ ਹੈ। ਸਾਧਨਾਂ ਦਾ ਹੰਕਾਰ ਜਿਹੜਾ ਉਹ ਹਿਰਦੇ 'ਚ ਮੰਨਣਾ ਉਹ ਵੀ ਮਿਟ ਜਾਂਦਾ ਹੈ।
ਏਕ ਧਿਆਈਐ ਸਾਧ ਕੈ ਸੰਗ।
ਹੇ ਭਾਈ, ਮਹਾਤਮਾ ਦੀ ਸੰਗਤ ਮਿਲ ਕੇ ਇੱਕ ਅਕਾਲ ਪੁਰਖ ਨੂੰ ਧਿਆਉਣਾ ਕਰੀਏ।
ਪਾਪ ਬਿਨਾਸੇ ਨਾਮ ਕੈ ਰੰਗ।
ਪਰਮੇਸ਼ਰ ਦੇ ਨਾਮ ਦੇ ਪ੍ਰੇਮ ਕਰਕੇ ਸਾਰੇ ਪਾਪ ਨਾਸ ਹੋ ਜਾਂਦੇ ਹਨ।
ਗੁਰ ਪਰਮੇਸ਼ਰ ਸਗਲ ਨਿਵਾਸ।
ਗੁਰੂ ਅਕਾਲ ਪੁਰਖ ਦਾ ਸਾਰਿਆਂ ਥਾਵਾਂ 'ਚ ਨਿਵਾਸ ਵਾਸਾ ਹੈ।
ਘਟ ਘਟ ਰਵ ਰਹਿਆ ਗੁਣ ਤਾਸ।
ਉਹ ਗੁਣਾਂ ਦਾ ਪਾਤਰ ਸਾਰਿਆਂ ਚਾਰ ਖਾਣੀਆਂ ਦੇ ਘਟਾਂ ਘਟਾਂ 'ਚ ਰਲ ਰਿਹਾ, ਮਿਲ ਰਿਹਾ
ਦਰਸ ਦੇਹ ਧਾਰੋ ਪ੍ਰਭ ਆਸ।
ਹੇ ਪ੍ਰਭੂ, ਅਸੀਂ ਆਸ ਧਾਰਦੇ ਹਾਂ, ਆਪਦੇ ਦਰਸ਼ਨ ਬਖਸ਼ੋ ਸਾਡੇ ਤਾਈਂ।
ਨਿਤ ਨਾਨਕ ਚਿਤਵੈ ਸਚ ਅਰਦਾਸ।
ਇਹ ਸੱਚੀ ਸਾਡੀ ਅਰਦਾਸ ਬੇਨਤੀ ਹੈ। ਗੁਰੂ ਸਾਹਿਬ ਜੀ ਕਹਿੰਦੇ ਮਹਾਰਾਜ ਆਪ ਨੂੰ ਚਿਤਵਦੇ ਦੇਖਣਾ ਚਾਹੁੰਦੇ, ਦਰਸ਼ਨ ਕਰੀਏ।